ਪੰਜਾਬ ਵਿੱਚ ਹੜ੍ਹਾਂ ਕਾਰਨ ਬਣੇ ਹਾਲਾਤਾਂ ਨੂੰ ਵੇਖਦਿਆਂ ਡਾਕਟਰ ਹਰਜੋਤ ਸਿੰਘ ਨੇ ਸਾਡੀ ਟੀਮ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਡਾਕਟਰ ਹਰਜੋਤ ਸਿੰਘ ਸ਼ਹਿਰ ਦੇ ਮੰਨੇ ਪਰਮੰਨੇ ਨਿਊਰੋ ਸਾਈਕੈਟ੍ਰਿਕ ਡਾਕਟਰ ਹਨ ਅਤੇ ਉਹਨਾਂ ਨੂੰ ਉਹਨਾਂ ਦੇ ਕੰਮ ਵਾਸਤੇ ਕਈ ਵਾਰ ਅਵਾਰਡ ਮਿਲ ਚੁੱਕੇ ਹਨ।
ਤੇ ਸਬਜੈਕਟ ਨੇ ਜਾਂ ਕੁਝ ਵੀ ਹੈ, ਉਹੀ ਹੈਗਾ ਸਰ, ਅਸੀਂ ਦਸੰਬਰ 'ਚ ਵੀ ਵੇਖੋ।
कभी कभार होता है, लेकिन थोड़ा कम होता है जैसे।
2 महीने पहले स्थिति थी, वो अब नहीं है।
ਅੰਮ੍ਰਿਤਸਰ ਹੈਲਥ ਕੌਨਸ਼ੀਅਸ ਹੈ ਔਰ ਹੈਲਥ ਕੌਨਸ਼ੀਅਸ ਲੋਕਾਂ ਵਾਸਤੇ ਅਸੀਂ ਵੱਧ ਵੱਧ ਪ੍ਰੋਗਰਾਮਸ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਸਾਡੇ ਨਾਲ ਡਾਕਟਰ ਹਰਜੋਤ ਸਿੰਘ ਨੇ, ਜੋ ਕਿ ਨਿਊਰੋ ਦੇ ਇੱਕ ਜਾਣੇ ਮਾਨੇ ਡਾਕਟਰ ਨੇ ਔਰ ਨਿਊਰੋ ਸਾਈਕੈਟਰੀ ਦੇ ਵਿੱਚ ਇਹਨਾਂ ਦਾ ਕਾਫੀ ਨਾਮ ਹੈ। ਇੰਟਰਨੈਸ਼ਨਲ ਔਰ ਨੈਸ਼ਨਲ ਪੱਧਰ ਦੇ ਉੱਤੇ ਕਾਫੀ ਅਵਾਰਡਸ ਲੈ ਚੁੱਕੇ ਨੇ ਔਰ ਪਿਛਲੇ ਕਈ ਸਾਲਾਂ ਤੋਂ ਅਸੀਂ ਵੇਖ ਰਹੇ ਹਾਂ ਕਿ ਅਵਾਰਡਸ ਰਿਪੀਟਿਡਲੀ ਇਹਨਾਂ ਨੂੰ ਕਿਸੇ ਨਾ ਕਿਸੇ ਮਿਨਿਸਟਰ ਤੋਂ ਜਾਂ ਡਿਗਨਿਟਰੀ ਤੋਂ ਮਿਲਦਾ ਰਹਿੰਦਾ ਹੈ। ਜੋ ਐਪੀਡੈਮਿਕ ਇਸ ਵੇਲੇ ਚੱਲਦਾ ਪਿਆ, ਜੋ ਹਾਲਾਤ ਇਸ ਵੇਲੇ ਚੱਲਦੇ ਪਏ ਨੇ ਪੰਜਾਬ ਦੇ, ਉਹਦੇ ਵਿੱਚ ਫਲੱਡਸ ਕਰਕੇ ਜਾਨੀ ਮਾਲੀ ਕਾਫੀ ਨੁਕਸਾਨ ਹੋਇਆ ਹੈ। ਇਹ ਫਲੱਡਸ ਕੀ ਇਫੈਕਟ ਇੱਕ ਨਾਰਮਲ ਬੰਦੇ ਤੇ ਲੈ ਕੇ ਆਣਗੇ, ਉਹਦੇ ਬਾਰੇ ਅਸੀਂ ਡਾਕਟਰ ਹਰਜੋਤ ਸਿੰਘ ਜੀ ਕੋਲੋਂ ਹੀ ਪੁੱਛਣਾ ਚਾਹਾਂਗੇ।
ਸਤਿ ਸ਼੍ਰੀ ਅਕਾਲ ਜੇਪੀ ਜੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ Fastway ਨਿਊਜ਼ ਦਾ, ਜਿਨ੍ਹਾਂ ਨੇ ਅੱਜ ਮੌਕਾ ਦਿੱਤਾ ਹੈ ਮੈਨੂੰ ਪਬਲਿਕ ਦੇ ਰੂਬਰੂ ਹੋਣ ਦਾ ਔਰ ਫਲੱਡਸ ਦੀ ਜੋ ਪੰਜਾਬ ਨੂੰ ਆਪਦਾ ਇਸ ਟਾਈਮ ਤੇ ਪਈ ਹੈ, ਉਸ ਦੇ ਬਾਰੇ ਔਰ ਉਹਦੇ ਹੈਲਥ ਇੰਪੈਕਟਸ ਔਰ ਉਹਦੇ ਸਾਈਕੋਲੋਜੀਕਲ ਇੰਪੈਕਟਸ ਬਾਰੇ ਡਿਸਕਸ ਕਰਨ ਦਾ। ਸਭ ਤੋਂ ਪਹਿਲਾਂ ਤੇ ਮੇਰੀ ਸਾਰਿਆਂ ਦੇ ਨਾਲ ਸਿੰਪਥੀ ਹੈ ਔਰ ਸਾਰੇ ਜਿਹੜੇ ਫਲੱਡ ਅਫੈਕਟਡ ਏਰੀਆਜ਼ ਨੇ, ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਅਸੀਂ ਸਾਰੇ ਰਲ ਕੇ ਔਰ ਸਾਰਾ ਜਿਹੜਾ ਸਾਡਾ ਸੋਸ਼ਲ ਢਾਂਚਾ ਹੈਗਾ, ਅਸੀਂ ਸਾਰੇ ਰਲ ਕੇ ਉਹਨਾਂ ਲੋਕਾਂ ਦੀ ਹੈਲਪ ਕਰੀਏ ਔਰ ਉਹਨਾਂ ਦੇ ਲਈ ਦੁਆ ਕਰੀਏ ਔਰ ਉਹਨਾਂ ਦੇ ਲਈ ਪ੍ਰੇ ਕਰੀਏ, ਜਿਹੜੇ ਇਸ ਟਾਈਮ ਤੇ ਫਲੱਡਸ ਦੀ ਇਸ ਪ੍ਰੋਬਲਮ ਦੇ ਨਾਲ ਜੂਝ ਰਹੇ ਨੇ। ਇਸ ਦੇ ਨਾਲ ਨਾਲ ਹੀ ਜਿਹੜੇ ਇਸ ਵਾਰੀ ਫਲੱਡਸ ਆਏ ਨੇ, ਇਹ ਕਾਫੀ ਸਾਲਾਂ ਦੇ ਬਾਅਦ, ਜੋ ਵਿਭਾਗ ਸਾਡਾ ਦੱਸਦਾ ਹੈ, ਵੈਦਰ ਡਿਪਾਰਟਮੈਂਟ ਸਾਨੂੰ ਦੱਸ ਰਿਹਾ ਹੈ ਕਿ ਕਾਫੀ ਸਾਲਾਂ ਦੇ ਬਾਅਦ ਏਡੇ ਵੱਡੇ ਪੱਧਰ ਦੇ ਉੱਤੇ ਜਿਹੜੇ ਫਲੱਡਸ ਹੈ, ਉਹ ਪੰਜਾਬ ਦੇ ਅੰਦਰ ਆਏ ਨੇ। ਇਹ ਮਾਰ ਪੰਜਾਬ ਪਹਿਲਾਂ ਵੀ ਝੇਲਦਾ ਰਿਹਾ ਹੈ ਔਰ ਅੱਜ ਵੀ ਜਿਹੜਾ ਹੈਗਾ ਹੈ, ਇਸ ਦਾ ਇਫੈਕਟ ਕਾਫੀ ਜਿਹੜੇ ਨੀਚਲੇ ਇਲਾਕੇ ਨੇ ਜਾਂ ਜਿਵੇਂ ਬਾਰਡਰ ਵਾਲੇ ਏਰੀਆਜ਼ ਨੇ, ਜਿੱਥੇ ਰਾਵੀ, ਬਿਆਸ ਔਰ ਸਤਲੁਜ ਦਾ ਜਿਹੜਾ ਪਾਣੀ ਹੈਗਾ, ਉੱਤੋਂ ਪਹਾੜਾਂ ਤੋਂ ਜਿਹੜਾ ਰਿਲੀਜ਼ ਹੋਇਆ, ਉਹਦੇ ਕਰਕੇ ਇਹ ਸਾਰੇ ਏਰੀਆਜ਼ ਅਫੈਕਟ ਹੋਏ ਨੇ। ਐਜ਼ ਆਫ now ਇਹਨਾਂ ਲੋਕਾਂ ਨੂੰ ਕਾਫੀ ਲੋੜ ਹੈ, ਹੈਲਪ ਦੀ ਲੋੜ ਹੈਗੀ ਹੈ ਔਰ ਇਹਨਾਂ ਲੋਕਾਂ ਨੂੰ ਜਿਹੜਾ ਫਲੱਡ ਰਿਲੀਫ ਆ, ਉਸ ਦੀ ਬਹੁਤ ਲੋੜ ਹੈ। ਆਉਣ ਵਾਲੇ ਸਮੇਂ ਦੇ ਅੰਦਰ ਜੋ ਚੀਜ਼ ਅਸੀਂ ਦੇਖ ਰਹੇ ਹਾਂ ਜਾਂ ਜੋ ਚੀਜ਼ ਅਸੀਂ ਐਕਸਪੈਕਟ ਕਰ ਰਹੇ ਹੈਗੇ ਹਾਂ, ਉਹ ਹੈਗਾ ਹੈ ਕਿ ਇਸ ਦੇ ਹੈਲਥ ਇਫੈਕਟਸ ਆਣੇ ਨੇ।
ਜਿਹੜੇ ਜਾਨੀ ਔਰ ਮਾਲੀ ਨੁਕਸਾਨ ਹੋਇਆ ਹੈਗਾ, ਜਿਸ ਤਰ੍ਹਾਂ ਪਸ਼ੂਆਂ ਦੀ ਡੈਥ ਹੋਈ ਹੈ ਜਾਂ ਜਿਹੜੇ ਜਾਨਵਰ ਸੀਗੇ ਉਹਨਾਂ ਦੀ ਡੈਥਸ ਹੋਈਆਂ ਨੇ, ਤੇ ਉਹਦੇ ਕਰਕੇ ਜਿਹੜੀਆਂ ਉਹਨਾਂ ਦੇ ਕੈਰਕੈਸ ਔਰ ਉਹਨਾਂ ਦੀਆਂ ਬਾਡੀਜ਼ ਜਿਹੜੀਆਂ ਹੈਗੀਆਂ ਨੇ, ਉਹਦੇ ਕਰਕੇ ਇਨਫੈਕਸ਼ਨਸ ਜਿਹੜੀਆਂ ਨੇ ਉਹਦਾ ਹੋਣ ਦਾ ਰਿਸਕ ਕਾਫੀ ਜ਼ਿਆਦਾ ਹੈਗਾ। ਇਸੇ ਤਰ੍ਹਾਂ ਹੀ ਜਿਹੜੀਆਂ ਵਾਟਰ ਬੋਰਨ ਡਿਜ਼ੀਜ਼ਸ ਹੈਗੀਆਂ ਨੇ, ਜਿਹੜੀਆਂ ਪਾਣੀ ਤੋਂ ਉਤਪੰਨ ਹੋਣ ਵਾਲੀਆਂ ਬਿਮਾਰੀਆਂ ਨੇ, ਉਹਨਾਂ ਦਾ ਵੀ ਜਿਹੜਾ ਇਫੈਕਟ ਹੈਗਾ ਉਹ ਦੇਖਣ ਨੂੰ ਮਿਲਣ ਵਾਲਾ ਹੈ ਆਉਣ ਵਾਲੇ ਸਮੇਂ ਦੇ ਅੰਦਰ। ਸੋ ਕਾਫੀ ਲੋਕਾਂ ਨੂੰ ਜਿਹੜੀ ਹੈਲਥ ਆ ਉਹਦੇ ਵਿੱਚ ਪ੍ਰੋਬਲਮਸ ਜਿਹੜੇ ਇਹ ਫਲੱਡ ਅਫੈਕਟਡ ਏਰੀਆਜ਼ ਨੇ, ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਉਹ ਆਉਣਗੀਆਂ। ਸੋ ਸਰਕਾਰ ਉਹਨਾਂ ਦੇ ਉੱਤੇ ਮੈਜਰਸ ਜਿਹੜੇ ਹੈਗੇ ਆ ਸਰਕਾਰ ਨੇ ਸਟਾਰਟ ਕਰ ਦਿੱਤੇ ਨੇ। ਐਡਮਿਨਿਸਟ੍ਰੇਟਿਵ ਡਿਪਾਰਟਮੈਂਟਸ ਜਿਹੜੇ ਹੈਗੇ ਨੇ ਉਹ ਕਾਫੀ ਇਸ ਟਾਈਮ ਤੇ ਸਰਗਰਮ ਹੋਏ ਪਏ ਨੇ। ਸੋ ਉਹਦੇ ਨਾਲ ਨਾਲ ਹੀ ਹੈਲਥ ਡਿਪਾਰਟਮੈਂਟ ਜਿਹੜਾ ਹੈਗਾ ਉਹ ਵੀ ਕਾਫੀ ਸਰਗਰਮ ਹੈ। ਇਹਦੇ ਨਾਲ ਨਾਲ ਮੈਂ ਜਿਹੜੇ ਨਾਨ ਗਵਰਨਮੈਂਟ ਆਰਗੇਨਾਈਜੇਸ਼ਨਸ ਹੈਗੀਆਂ ਨੇ ਔਰ ਜਿਹੜੇ ਨਾਨ ਗਵਰਨਮੈਂਟ ਡਾਕਟਰਸ ਨੇ, ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਉਹ ਵੀ ਆਪਣੇ ਇਸ ਪੰਜਾਬ ਦੇ ਵਾਸਤੇ ਲੋੜ ਵਾਲੇ ਸਮੇਂ ਦੇ ਵਿੱਚ ਉਹ ਅੱਗੇ ਆਉਣ ਔਰ ਆਪਣਾ ਯੋਗਦਾਨ ਜਿਹੜਾ ਹੈਗਾ ਲੋਕਾਂ ਨੂੰ ਦੇਣ। ਔਰ ਜੇ ਕਿਸੇ ਕੋਈ ਫਲੱਡ ਅਫੈਕਟਡ ਏਰੀਆਜ਼ 'ਚੋਂ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਆ, ਮੈਂ ਅਪੀਲ ਕਰੂੰਗਾ, ਮੈਂ ਖੁਦ ਵੀ ਆਪਣੇ ਚਾਰਜਿਸ ਵਗੈਰਾ ਜਿਹੜੇ ਹੈਗੇ ਮੈਂ ਨਹੀਂ ਲੈ ਰਿਹਾ ਉਹਨਾਂ ਲੋਕਾਂ ਕੋਲੋਂ, ਔਰ ਮੈਂ ਅਪੀਲ ਕਰੂੰਗਾ ਉਹਨਾਂ ਡਾਕਟਰਸ ਕੋਲੋਂ ਵੀ ਜਿਹੜੇ ਪ੍ਰਾਈਵੇਟ ਦੇ ਅੰਦਰ ਕੰਮ ਕਰ ਰਹੇ ਨੇ ਕਿ ਅਗਰ ਅਸੀਂ ਥੋੜ੍ਹੇ ਸਮੇਂ ਦੇ ਲਈ ਫਲੱਡ ਅਫੈਕਟਡ ਏਰੀਆਜ਼ ਦੇ ਅੰਦਰ ਲੋਕਾਂ ਦੀ ਹੈਲਪ ਕਰ ਸਕੀਏ ਜਾਂ ਅਸੀਂ NGO ਦੇ ਨਾਲ ਕਿਸੇ ਦੇ ਨਾਲ ਟਾਈ ਅਪ ਕਰਕੇ ਅਸੀਂ ਉੱਥੇ ਦਵਾਈਆਂ ਵਗੈਰਾ ਜਾਂ ਉਹ ਚੀਜ਼ਾਂ ਪਹੁੰਚਾ ਸਕੀਏ, ਸੋ ਮੈਡੀਕਲੀ ਉਹਨਾਂ ਲੋਕਾਂ ਦੀ ਬਹੁਤ ਹੈਲਪ ਹੋਏਗੀ। ਇਸ ਤੋਂ ਇਲਾਵਾ ਜਿਹੜੇ ਆਉਣ ਵਾਲਾ ਟਾਈਮ ਹੈਗਾ, because ਇਹਨਾਂ ਸਾਰੇ ਲੋਕਾਂ ਦੀ ਜਿਹੜੀ ਐਗਰੀਕਲਚਰ ਤੇ ਡਿਪੈਂਡੈਂਸ ਜਿਹੜੀ ਹੈਗੀ ਹੈ ਉਹ ਕਾਫੀ ਜ਼ਿਆਦਾ ਹੈ। ਜਿਹੜੇ ਇਹ ਸਾਰੇ ਏਰੀਆ ਸੀਗੇ, ਇਹ ਸਾਰੇ ਰੂਰਲ ਏਰੀਆਜ਼ ਔਰ ਰਿਮੋਟ ਏਰੀਆ ਸੀਗੇ ਜਿਨ੍ਹਾਂ ਦੇ ਵਿੱਚ ਫਲੱਡ ਜ਼ਿਆਦਾ ਆਇਆ ਹੈਗਾ। ਸੋ ਇਹਨਾਂ ਲੋਕਾਂ ਦੀ ਡਿਪੈਂਡੈਂਸ ਜਿਹੜੀ ਹੈਗੀ ਹੈ ਉਹ ਜ਼ਿਆਦਾਤਰ ਖੇਤੀ ਤੇ, ਲਾਈਵ ਸਟਾਕ ਤੇ ਜਾਂ ਕੈਟਲ ਦੇ ਉੱਤੇ ਇਹਨਾਂ ਦੀ ਡਿਪੈਂਡੈਂਸ ਹੈਗੀ ਹੈ। ਸੋ ਉਹ ਜਿਹੜੇ ਲੋਕ ਨੇ ਜਿਨ੍ਹਾਂ ਦਾ ਇਸ ਤਰੀਕੇ ਦਾ ਨੁਕਸਾਨ ਹੋਇਆ, ਉਹਨਾਂ ਨੂੰ ਫਾਈਨੈਂਸ਼ੀਅਲ ਪ੍ਰੋਬਲਮਸ ਵੀ ਆਉਣ ਵਾਲੀਆਂ ਨੇ ਆਉਣ ਵਾਲੇ ਸਮੇਂ 'ਚ। ਸੋ ਸਰਕਾਰ ਨੂੰ ਅਪੀਲ ਰਹੇਗੀ ਕਿ ਇਹਨਾਂ ਨੂੰ ਜਿਹੜਾ ਮੁਆਵਜ਼ਾ ਹੈਗਾ ਉਹ ਦਿੱਤਾ ਜਾਵੇ ਔਰ ਟਾਈਮਲੀ ਦਿੱਤਾ ਜਾਵੇ, ਤਾਂ ਕਿ ਉਹਨਾਂ ਦੀ ਜਿਹੜੀ ਜੋ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਤੇ ਖੈਰ ਨਹੀਂ, ਮੈਂ ਕਹੂੰਗਾ ਕਿ ਭਰਪਾਈ ਤੇ ਨਹੀਂ ਹੋ ਸਕਦੀ, ਪਰ ਉਹਨਾਂ ਨੂੰ ਐਟਲੀਸਟ ਏਡ ਦਿੱਤੀ ਜਾ ਸਕਦੀ ਹੈ। ਇਹਦੇ ਨਾਲ ਨਾਲ ਹੀ ਸੈਂਟਰਲ ਗਵਰਨਮੈਂਟ ਨੂੰ ਵੀ ਅਪੀਲ ਕਰੂੰਗਾ ਕਿ ਸੈਂਟਰਲ ਗਵਰਨਮੈਂਟ ਜਿਹੜੀ ਹੈਗੀ ਆ ਉਹ ਇਹਦੇ ਵਿੱਚ ਯੋਗਦਾਨ ਜ਼ਰੂਰ ਪਾਵੇ। ਅਜੇ ਕੋਈ ਬਹੁਤ ਜ਼ਿਆਦਾ ਸੈਂਟਰਲ ਗਵਰਨਮੈਂਟ ਕੋਲੋਂ ਕੋਈ ਬਿਆਨ ਨਹੀਂ ਸੁਣਨ ਨੂੰ ਮਿਲ ਰਹੇ, ਪਰ ਉਹ ਜ਼ਰੂਰੀ ਹੈ ਕਿ ਉਹ ਇਸ ਚੀਜ਼ ਵੱਲ ਧਿਆਨ ਦੇਣ ਔਰ ਜਿਹੜਾ ਸਾਡਾ ਬਾਰਡਰ ਸਟੇਟ ਹੈਗਾ ਉਹਦੇ ਅੰਦਰ ਇਹ ਪ੍ਰੋਬਲਮਸ ਜਿਹੜੀਆਂ ਆਈਆਂ ਨੇ ਤਾਂ ਉਹਦੇ ਅੰਦਰ ਉਹਨਾਂ ਦੀ ਵੀ ਹੈਲਪ ਦੀ ਜਿਹੜੀ ਦਰਕਾਰ ਆ ਉਹ ਸਾਡੇ ਲੋਕਾਂ ਨੂੰ ਹੋਏਗੀ।
ਉਸ ਤੋਂ ਅੱਗੇ ਜਿਹੜੀਆਂ ਸਾਈਕੋਲੋਜੀਕਲ ਪ੍ਰੋਬਲਮਸ ਆਉਣ ਵਾਲੀਆਂ ਨੇ ਲੋਕਾਂ ਨੂੰ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਦੇਖ ਚੁੱਕੇ ਹਾਂ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਨੈਚੁਰਲ ਕਲੈਮਿਟੀ ਆਉਂਦੀ ਹੈ, ਜਿਵੇਂ ਅਰਥਕੁਏਕ ਆਉਂਦਾ ਜਾਂ ਇਹੀ ਫਲੱਡਸ ਆਉਂਦੇ ਨੇ ਜਾਂ ਆਪਣੇ ਇੱਥੇ ਲੜਾਈ ਜਦੋਂ ਹੋ ਰਹੀ ਸੀਗੀ, ਜਦੋਂ ਇੰਡੋ ਪਾਕ ਵਾਰ ਹੁਣੇ ਰੀਸੈਂਟਲੀ ਜਿਹੜੀ ਸਿਚੁਏਸ਼ਨ ਸੀਗੀ ਮਈ ਦੇ ਅੰਦਰ, ਉਹ ਸਿਚੁਏਸ਼ਨ ਆ ਰਹੀ ਸੀਗੀ, ਤੇ ਉਸ ਦੇ ਵਿੱਚ ਵੀ ਜਿਹੜੇ ਡਿਪਰੈਸ਼ਨ, ਐਂਗਜ਼ਾਇਟੀ, ਇਸ ਤਰ੍ਹਾਂ ਦੀਆਂ ਸਾਈਕੋਲੋਜੀਕਲ ਸਟ੍ਰੈਸ, ਇਹ ਸਾਰੀਆਂ ਚੀਜ਼ਾਂ ਵਧੀਆਂ ਸੀ ਲੋਕਾਂ ਦੇ ਅੰਦਰ। ਇਸ ਦੇ ਨਾਲ ਨਾਲ ਜਿਸ ਤਰ੍ਹਾਂ ਕੋਵਿਡ ਆਇਆ ਸੀਗਾ, ਉਸ ਤੋਂ ਬਾਅਦ ਲੋਕਾਂ ਦੇ ਅੰਦਰ ਸੁਸਾਈਡਲ ਟੈਂਡੈਂਸੀਜ਼ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਇਨਕਰੀਜ਼ ਹੋਈਆਂ ਸੀਗੀਆਂ। ਸੋ ਮੈਂ ਰਿਕੁਐਸਟ ਕਰੂੰਗਾ ਕਿ ਜਿਹੜੇ ਸਾਈਕੈਟਰੀ ਫੀਲਡ ਦੇ ਜਿਹੜੇ ਡਾਕਟਰਸ ਨੇ ਜਾਂ ਜਿਹੜੇ ਸਾਈਕੋਲੋਜਿਸਟ ਨੇ, ਉਹ ਵੱਧ ਚੜ੍ਹ ਕੇ ਇਸ ਫਲੱਡ ਰਿਲੀਫ ਦਾ ਪਾਰਟ ਬਣਨ ਔਰ ਅੱਗੇ ਆਉਣ ਔਰ ਇਹ ਲੋਕਾਂ ਨੂੰ ਇਸ ਚੀਜ਼ ਦੀ, ਕਿਉਂਕਿ ਇਸ ਟਾਈਮ ਤੇ ਜ਼ਰੂਰਤ ਹੈਗੀ ਹੈ। ਸੋ ਅਗਰ ਟੈਲੀ ਸਾਈਕੈਟਰੀ, ਯਾਨੀ ਕਿ ਟੈਲੀਫੋਨ ਦੇ ਉੱਤੇ ਅਗਰ ਕਿਸੇ ਨੂੰ ਕੋਈ ਹੈਲਪ ਜਾਂ ਉਹਨਾਂ ਦੀ ਕੋਈ ਸੇਵਾ ਕੀਤੀ ਜਾ ਸਕਦੀ ਹੈ ਜਾਂ ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਜਾ ਸਕਦੀਆਂ ਨੇ, ਸੋ ਆਪਾਂ ਨੂੰ ਇੱਕ ਚੀਜ਼ ਕਰਨੀ ਚਾਹੀਦੀ ਹੈ। ਔਰ ਇਸ ਦੇ ਅੰਦਰ ਅਸੀਂ ਆਪਣੀ ਕੰਟਰੀਬਿਊਸ਼ਨ ਜਿਹੜੀ ਹੈਗੀ ਹੈ, ਇਹਨਾਂ ਨੂੰ ਦੁਬਾਰਾ ਰੀਹੈਬਿਲਿਟੇਟ ਕਰਨ ਦੇ ਲਈ ਜਾਂ ਦੁਬਾਰਾ ਵਸਾਉਣ ਵਾਸਤੇ ਅਸੀਂ ਜੋ ਜੋ ਕਦਮ ਜਾਂ ਜੋ ਜੋ ਅਸੀਂ ਰਲ ਕੇ ਅਸੀਂ ਇਹ ਚੀਜ਼ਾਂ ਕਰ ਸਕਦੇ ਹਾਂ, ਸੋ ਉਹ ਮੇਰੀ ਅਪੀਲ ਰਹੇਗੀ ਸਾਰੇ ਸਮਾਜ ਨੂੰ ਔਰ ਸਾਰੇ ਲੋਕਾਂ ਨੂੰ ਕਿ ਉਹ ਚੀਜ਼ਾਂ ਅਸੀਂ ਰਲ ਕੇ ਕਰੀਏ, ਇੱਕ ਦੂਜੇ ਦਾ ਸਾਥ ਦਈਏ ਔਰ ਸਾਥ ਦੇ ਕੇ ਇਕੱਲਾ ਫਾਈਨੈਂਸ਼ੀਅਲ ਨਹੀਂ ਜਾਂ ਇਕੱਲਾ ਰਸਦ ਦੇ ਤਰੀਕੇ ਦੇ ਨਾਲ ਨਹੀਂ, ਪਰ ਮੈਡੀਕਲੀ ਵੀ ਔਰ ਸਾਈਕੋਲੋਜੀਕਲੀ ਉਹਨਾਂ ਦੀ ਕੰਡੀਸ਼ਨ ਦੇਖ ਕੇ ਉਹਦੇ ਵਿੱਚ ਉਹਨਾਂ ਦੀ ਹੈਲਪ ਕਰੀਏ।
ਬਹੁਤ ਵਧੀਆ ਜਾਣਕਾਰੀ ਡਾਕਟਰ ਸਾਹਿਬ ਨੇ ਸਾਂਝੀ ਕੀਤੀ ਔਰ ਸ਼ਾਇਦ ਇਸ ਜਾਣਕਾਰੀ ਦੀ ਸਾਨੂੰ ਸਾਰਿਆਂ ਨੂੰ ਲੋੜ ਸੀ। ਔਰ ਅਸੀਂ ਰੱਬ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੋ ਜਿਹਾ ਪੰਜਾਬ ਸਾਡਾ ਸੀ, ਉਹਨੂੰ ਉਸੇ ਰੂਪ ਵਿੱਚ ਦੁਬਾਰਾ ਲੈ ਆਵੇ। ਕੈਮਰਾ ਪਰਸਨ ਸੁਨੀਲ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।